Welcome to Simar and Jass vlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਹਸਪੀਟਲ ਆ ਗਏ ਆ, ਸੰਦੀਪ ਨੂੰ ਐਡਮਿਟ ਕਰ ਲਿਆ ਸੀ। ਸਵੇਰ ਦਾ ਟਾਈਮ ਆ, 8 ਵਜੇ ਸ਼ਾਇਦ ਹਸਪੀਟਲ ਆ ਗਏ ਅਸੀਂ।
ਪੱਕਾ ਨਹੀਂ ਹੁੰਦਾ ਕਹਿ ਕੇ ਅੰਦਰ ਨੂੰ ਹੈ।
ਕੇ ਆਏ ਆ ਹਸਪੀਟਲ, ਲੇਬਰ ਪੇਨ ਸ਼ੁਰੂ ਹੋ ਗਈਆਂ।
ਫੇਰ ਤਾਈ ਬਣ ਗਈ ਐ।
ਮੈਂ ਮਾਸੀ ਬਣੀ ਆ, ਤਾਈ ਨਹੀਂ ਬਣੀ।
ਵੱਡੀ ਵੱਡੀ ਮੰਮਾ।
ਮਾਸੀ ਮਾਂ, ਉਹਦੀ ਵੱਡੀ ਮੰਮਾ, ਇਹਦੀ ਮਾਸੀ ਮਾਂ।
ਮੰਮੀ, ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਤੈਨੂੰ ਪੁੱਤ ਬਹੁਤੀ ਬਹੁਤੀਆਂ।
ਤੈਨੂੰ ਵੀ ਵਧਾਈਆਂ।
ਮੰਮੀ ਆ 5 ਸਾਲ ਬਾਅਦ ਸਾਨੂੰ ਰੱਬ ਨੇ ਗੋਡ ਗਿਫਟ ਦਿੱਤਾ ਹੈ, 5 ਸਾਲ ਬਾਅਦ।
ਹੈਲੋ, ਵਧਾਈਆਂ ਤੈਨੂੰ ਪਤਾ ਲੱਗ ਗਿਆ।
ਸਾਰਿਆਂ ਨੂੰ ਪਤਾ ਲੱਗ ਗਿਆ।
ਅੱਛਾ, ਇਹ ਫਿਰ ਕਮਲ ਨੇ ਦੱਸ।
ਪਹਿਲੇ ਡੱਬੇ ਲੈਣ ਦੋ ਸੁੱਕਣਾ ਸੁੱਕ ਸੁੱਕ ਕੇ ਲਈ ਅਸੀਂ ਪਰੀ।
ਆਹੋ, ਮੂੰਹ ਕਰਾਓ। ਹਾਂ, ਲక్ష్ਮੀ ਆਈ ਹੈ।
ਹਾਂ, ਪਰੀ ਲਈ, ਨਾਲ ਦੀਵਾਲੀ ਆਉਣ ਵਾਲੀ ਆ, ਲక్ష్ਮੀ ਆ ਗਈ ਸਾਡੇ ਘਰ।
ਹਾਂ, ਕਰਦੀ ਰਹੀ ਹੈ। ਹੋਈ ਹੋਈ ਨਹੀਂ ਹੈ, ਛੋਟਾ ਜਿਹਾ ਆਪਰੇਸ਼ਨ ਹੋਇਆ।
ਪਰੀ ਆ ਗਈ ਸਾਡੀ। ਸੰਦੀਪ ਠੀਕ ਆ? ਠੀਕ ਆ? ਇਹਦੇ ਵਰਗੀਆਂ ਅੱਖਾਂ ਅੰਗਰੇਜ਼ਣ ਹੀ ਲੱਗਣ ਦੀ ਸੱਚੀ, ਚਿੱਟੀ।
ਮੈਂ ਮੈਨੂੰ ਤਾਂ ਅੰਗਰੇਜ਼ ਨਹੀਂ ਲੱਗਣ ਇਹ। ਚਿੱਟੀ ਅੰਗਰੇਜ਼ਣ ਤੋਂ ਚੜ ਗਈ। ਚਲੋ, ਲਾਲਪੁਰ ਲਾਲਪੁਰ ਵਾਲੇ ਦੀ ਸਪੈਸ਼ਲ ਬਰਫੀ ਹੈ, ਬੜੀ ਮੋਟੀ ਬਰਫੀ ਨਹੀਂ।
ਪਹਿਲਾ ਡੱਬਾ।
ਹਲੋ, ਖਾਓ ਤੁਸੀਂ।
ਸੁੱਖਣਾ ਸੁੱਖ ਸੁੱਖ ਕੇ ਲਈ ਅਸੀਂ ਪਰੀ, 5 ਸਾਲ ਬਾਅਦ ਆਈ ਸਾਡੇ ਘਰ ਨੰਨੀ ਪਰੀ।
ਸਾਰੇ ਹੁੰਦੇ ਹੋ ਨਾ, ਸਾਰੇ ਖਾਓ ਮੰਮੀ, ਸਾਰੇ ਖਾਓ। ਆਹ ਖਾਓ ਤੁਸੀਂ। ਕੋਈ ਨਹੀਂ, ਕੁੜੀਆਂ ਨੇ ਆਈ ਜਾਣਾ।
ਹਾਂ ਦਾ ਸਬਜੀ।
ਪਨੀਰ ਇਹ ਬੱਫੇ 'ਚ ਲੈ ਗਿਆ ਖਾਣਾ। ਵੇਖ ਲਾ, ਉੱਥੇ ਬੱਫੇ ਆ 199 ਦਾ ਇੱਕ ਜਣੇ ਦਾ ਹੈ, ਤੇ ਉਹਦੇ ਵਿੱਚ ਸਬਜ਼ੀਆਂ ਲੈ ਗਿਆ, ਪਰ ਸਵਾਦ ਨਹੀਂ ਲੱਗੀਆਂ।
ਅੱਛਾ। ਅੱਛਾ, ਫੁਲਕੇ ਸਾਡੇ ਜਿਹੜੇ ਮੈਂ ਦਿਨੇ ਜਦੋਂ ਆਈ ਹਾਂ ਨਾ, ਉਦੋਂ ਬਣਾ ਲਿਆਂਦੇ ਸੀ।
ਸਬਜ਼ੀਆਂ ਸਵਾਦ ਲੱਗੀਆਂ। ਸਵੇਰ ਦੀ ਵਿਚਾਰੀ ਨੇ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਹੁਣ ਲੱਗੀ।
ਘਰੋਂ ਬਣਾ ਕੇ ਲੈ ਕੇ ਆਈ, ਉਹ ਵਿੰਗੀਆਂ ਟੇਢੀਆਂ ਕਿਉਂਕਿ ਸੰਦੀਪ ਵੱਲ ਧਿਆਨ ਹੀ।
ਹਾਂ, ਹੁਣ ਖਾਣ ਦੀ ਆ। ਕੁੜੀ ਦੀ ਮਾਸੀ, ਕੁੜੀ ਦੀ ਮਾਸੀ ਰੋਟੀ ਖਾਣ ਦੀ ਆ।
ਹੁਣ ਰੱਜ ਕੇ ਰੋਟੀ ਖਾਣੀ। ਮੇਰੀ ਲక్ష్ਮੀ ਆ ਗਈ ਆ।
ਕੁੜੀ ਦੀ ਲక్ష్ਮੀ ਆ ਗਈ ਹੈ, ਪਰੀ ਆ ਗਈ ਹੈ, ਸਾਡੀ ਧੀ ਰਾਣੀ ਆ ਗਈ ਹੈ।
ਹੂੰ ਹੂੰ
ਹੈਂ।
ਮੈਨੂੰ ਬੜਾ ਹੋਣ ਦਿਆ ਉਹ ਕੁਰਸੀ ਤੇ ਬੈਠਾ ਮੈਂ।
ਅਸੀਂ ਇੱਕੋ ਹੀ ਨਾਂ ਸੋਚਿਆ ਸੀ, ਅਸੀਂ ਇੱਕੋ ਹੀ ਨਾਂ ਸੋਚਿਆ ਸੀ, ਪਰ ਅਜੇ ਤੁਹਾਨੂੰ ਦੱਸਣਾ ਨਹੀਂ ਆ, ਨਾਮ ਅਲੱਗ ਰਿਵੀਲ ਕਰਾਂਗੇ।
ਹਜੇ ਨਹੀਂ ਦੱਸਣਾ।
ਉਹ ਵੀ ਕੁੜੀ ਦਾ ਹੀ ਸੋਚਿਆ ਸੀ, ਹੋਰ ਕੋਈ ਅਸੀਂ ਨਾਂ ਨਹੀਂ ਸੋਚਿਆ।
ਪਾਣੀ ਪੀ ਰੱਜ ਕੇ। ਆ ਬੱਫੇ ਤੋਂ ਖਾਣਾ ਲੈ ਕੇ ਆਏ ਆ ਲਾਗੇ। ਬੱਫੇ ਦੇ ਵਿੱਚ ਖਾਣਾ ਅਸੀਂ ਲੈ ਕੇ ਤੇ ਆਏ ਆ, ਸਵਾਦ ਨਹੀਂ ਹੈਗਾ।
ਤੇ ਇੱਕੋ ਹੀ ਗਾਣਾ ਮੈਂ ਸੇਵ ਕਰਕੇ ਰੱਖਿਆ ਜਿਹਦੇ ਰੀਲ ਬਣਾਉਣੀ ਆ, ਉਹ ਵੀ ਕੁੜੀ ਦਾ ਹੀ ਸੇਵ ਕੀਤਾ, ਕੋਈ ਨਹੀਂ ਕੀਤਾ ਹੋਰ।
ਮੈਂ ਤੈਨੂੰ ਭੇਜਿਆ ਸੀ ਰਣਜੀਤ ਬਾਵੇ ਦਾ ਨੀ ਮਿੱਟੀ ਹੈ।
ਨਹੀਂ, ਮੈਂ ਜਿਹੜਾ ਅਲੱਗ ਲਿਖਿਆ।
ਤੂੰ ਅਲੱਗ ਕੀਤਾ, ਲਿਖਿਆ ਕਿ ਕੀਤਾ ਸੇਵ?
ਸੇਵ ਕੀਤਾ।
ਕੁੜੀ ਦੀ ਮਾਸੀ ਨੂੰ ਗੋਡੇ ਗੋਡੇ ਚਾ, ਕੁੜੀ ਦੀ ਮਾਸੀ ਨੂੰ। ਹਜੇ ਇਹਨੇ ਹਜੇ ਧੀ ਰਾਣੀ ਆਈ ਨਹੀਂ ਹਜੇ, ਹੱਥਾਂ 'ਚ ਨਹੀਂ ਆਈ।
ਭੰਗੜਾ ਬਾਅਦ ਚ ਪਾਵਾਂਗੇ। ਐ ਹੱਥਾਂ 'ਚ ਨਹੀਂ ਲਈ
ਨਾ ਹਜੇ ਕੋਈ ਫੋਟੋ ਆਈ ਹੈ, ਨਾ ਹਜੇ ਹੱਥਾਂ 'ਚ ਆਈ ਹੈ।
ਫੋਟੋ। ਮੈਂ ਕਿਹਾ ਉਹਨਾਂ ਨੂੰ ਖਿੱਚ ਕੇ ਲਿਆ ਦਿਓ ਅੰਦਰੋਂ।
ਹਾਂ।
ਅਸੀਂ ਨਰਸਰੀ 'ਚ ਰੱਖਿਆ ਉਹਨੂੰ। ਮੈਂ ਸਹੀ ਨਹੀਂ ਆ, ਪਰ ਮੈਨੂੰ ਭੁੱਖ 'ਚ ਸਵਾਦ ਲੱਗੀ ਜਾਣ ਡੀਆਂ।
ਕਦੋਂ ਦੀ ਰੋਟੀ ਖਾਣ ਦੀ ਹੈ ਕੁੜੀ ਦੀ ਮਾਸੀ। ਉਧਰ ਕੁੜੀ ਦੇ ਪਾਪਾ, ਸਾਡੀ ਧੀ ਰਾਣੀ ਦੇ ਪਾਪਾ।
ਸਵੇਰ ਦਾ ਕੁਛ ਨਹੀਂ ਖਾਧਾ, ਚਾਹ ਹੀ ਪੀਤੀ ਆ।
ਕਿੱਦਾਂ ਭਰਾ, ਕੀ ਹਾਲ ਈ? ਵਧਾਈਆਂ ਹੋਣ। ਵਿਚਾਰਾ ਬੜੀ ਟੈਨਸ਼ਨ ਲੈਣ ਡਿਆ ਸੀ, ਬਾਹਰ ਬੈਠਾ ਸੀ, ਰੋਈ ਜਾਂਦਾ ਸੀ ਇਹ ਵੀ।
ਕਰਮਾ
ਕਦੇ ਉੱਧਰ ਨੂੰ ਜਾਂਦਾ ਸੀ, ਕਦੇ ਉੱਧਰ ਨੂੰ ਜਾਂਦਾ ਸੀ।
ਕਰਮਾਂ ਵਾਲੀ, ਕਰਮਾਂ ਵਾਲੀ ਨੇ ਵੇਖੀ ਬਾਂਹ ਖਿੱਚ ਲਿਆਉਣੀ ਆ ਆਪਣੀ ਭੈਣ ਦੀ ਮੇਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੱਬ ਜੀ ਨੇ ਮੈਨੂੰ ਫੇਰ ਤਾਇਆ ਬਣਾਤਾ ਤੇ ਵਾਹਿਗੁਰੂ ਜੀ ਨੇ ਸਾਨੂੰ ਮਾਸੜ ਵੀ ਤੇ ਤਾਇਆ ਵੀ ਤੇ ਹਾਂ, ਤੇ ਸਾਨੂੰ ਵਾਹਿਗੁਰੂ ਜੀ ਨੇ ਧੀ ਦੀ ਦਾਤ ਬਖਸ਼ੀ ਹੈ ਤੇ ਅਸੀਂ ਬਹੁਤ ਖੁਸ਼ ਹਾਂ।
ਨੈਟ ਨੀ ਚੱਲਣ ਡਿਆ। ਮਾਸੜ, ਮਾਸੜ, ਮਾਸੜ ਬਣਿਆ, ਤਾਇਆ ਨੀ ਮਾਸੜ।
ਤੇ ਬੇਬੀ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਐਕਸਪਲੇਨ ਨਹੀਂ ਕਰ ਸਕਦੇ ਆਪਣੀ ਖੁਸ਼ੀ।
ਅਸੀਂ ਸੁੱਖਾ ਸੁੱਖ ਸੁੱਖ ਕੇ ਲਈ ਆ,
ਸੁੱਖਾ ਸੁੱਖ ਸੁੱਖ ਕੇ। ਮਾਸੀ ਰੋਟੀ ਖਾਈ ਜਾਂਦੀ ਆ, ਬਸ ਕਰ ਹੁਣ, ਕਦੋਂ ਦੀ ਲੱਗੀ ਰੋਟੀ ਖਾਣ ਨੂੰ।
ਸੁੱਖਾ ਸੁੱਖ ਸੁੱਖ ਕੇ ਲਈ। ਹੁਣ ਮੈਂ ਖਾ ਲਾਂ, ਹੌਲੀ ਹੌਲੀ ਖਾਣ ਡਈ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਪਾਣੀ ਦਾ ਹੁਣ ਰੂਮ ਲੈ ਲਿਆ, ਪ੍ਰਾਈਵੇਟ ਰੂਮ। ਹਾਂ, ਇੱਧਰ ਰੂਮ, ਇੱਧਰ ਤੇ ਇੱਧਰ ਅਲਮਾਰੀ ਆ ਹਨਾ, ਆ ਫਰਿੱਜ ਆ।
ਬੇਬੀ ਦਾ ਮਾਸੀ ਵਰਗੀ ਚਲ ਗਈ ਆ।
ਹੈਂ ਹੈਂ,
ਬੇਬੀ ਮੈਂ ਕਿਹਾ ਮਾਸੀ ਵਰਗਾ ਚਲ ਗਿਆ ਹੈ। ਛੋਟੂ ਜਿਹਾ।
ਮੈਨੂੰ ਤਾਂ ਗੀਤੇ ਭਾਜੀ ਵਰਗੇ ਲੱਗਦੀ ਆ।
ਤੇਰੇ ਵਰਗੀ ਆ।
ਹੈਂ, ਤੇ ਮੈਨੂੰ ਗੱਲਾਂ ਤੇਰੇ ਵਰਗੀਆਂ ਲੱਗਣ ਡੀਆਂ, ਉਹ ਸਾਰਿਆਂ 'ਚ ਮਿਕਸ ਆ ਮੈਨੂੰ ਲੱਗਦਾ ਜੇ।
ਤੇਰੇ
ਗੱਲਾਂ ਤਾਂ ਇੱਥੋਂ ਤੇਰੇ ਵਾਂਗੂ ਲੱਗਣ ਡਿਆ, ਇੱਥੋਂ ਮੂੰਹ ਸਾਰਾ।
ਫੋਟੋ 'ਚ ਬੜੀ ਹੈਲਦੀ ਜੀ ਲੱਗਣ ਦੀ ਉਂਝ ਮੇਰੇ ਹਿਸਾਬ ਨਾਲ ਹੂੰ।
ਉਹਨੇ ਜ਼ੂਮ ਕਰਕੇ ਫੋਟੋ ਖਿੱਚੀ ਇਦਾਂ, ਤਾਂ ਕਰਕੇ ਲੱਗਣ ਦੀ ਹੈਲਥੀ, ਤੇ ਉਹ ਦੂਰੋਂ ਲੱਗਣ ਦੀ ਆ, ਉਹ ਪਤਲੀ ਜੀ ਲੱਗਣ ਦੀ।
ਪਤਲੀ ਜਿਹੀ ਲੱਗਣ ਦੀ। ਹੱਥ ਬੜੇ ਪਿਆਰੇ ਪਿਆਰੇ ਉਹਦੇ, ਏਦਾਂ ਕਰਨ ਦੀ ਹੱਥ।
ਹਾਂ। ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਹਸਪੀਟਲ ਦੂਸਰਾ ਦਿਨ ਆ ਤੇ ਆਪਾਂ ਸਵੇਰੇ ਸਵੇਰੇ ਉੱਠ ਗਏ ਆ, ਚਾਹ ਪੀਣ ਡਏ ਆ।
ਚਾਹ ਪੀਣ।
ਆਈ ਸੰਦੀਪ
ਉਹ ਬੜੇ ਲੈਵਲ ਦੇ ਮੈਸੇਜ ਕਰਨ ਤੇ।
ਕਾਕਾ ਸਾਡਾ।
ਸੰਦੀਪ ਮੰਮੀ ਬਣ ਗਈ ਹੈ, ਚਾय ਪੀ ਰਹੀ ਹੈ।
ਮੰਮੀ ਬਣ ਗਈ ਹੈ, ਮੰਮੀ ਬਣ ਗਈ ਨਿੱਕੀ ਜੀ ਭੈਣ।
ਮੂੰਹ ਫੜੋ ਵਰਗਾ ਇਸਨੇ ਕੱਢਿਆ ਹੈ
ਇਹ ਪਾਪਾ ਬਣ ਗਿਆ ਹੈ, ਇਹ ਦਾਦੀ ਬਣ ਗਈ ਹੈ, ਇਹ ਹਾਂ ਤਾਇਆ ਵੀ
ਤੇ ਮੈਂ ਮਾਸੜ ਬਣ ਗਿਆ ਹਾਂ।
ਮਾਸੜ ਦਾ
ਮਾਸੜ ਵੀ।
ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਹਾਂ।
ਤੇ ਮਿਠਾਈ ਖਾ ਲਓ ਜੀ,
ਹੂੰ।
ਲੈਲਪੁਰੀਆਂ ਦੀ ਮਿਠਾਈ ਖਾ ਲਓ।
ਬਾਈ
ਬਾਹਰ ਸੌਂ ਲਿਆ
ਕਿੰਨੇ?
ਸਿਮਰ ਭਾਜੀ ਕਹਿੰਦੇ ਚੰਗੇ ਆ ਗਏ, ਆਪਾਂ
ਸਿਮਰ ਨੇ।
ਹਾਂ,
ਬੋਲਦੀਆਂ ਸੀ ਨਾ।
ਇਹਦੀਆਂ ਗੱਲਾਂ ਨਹੀਂ ਖਤਮ ਹੁੰਦੀਆਂ ਸੰਦੀਪੀ ਦੀਆਂ।
ਆ
ਕੱਲ
ਮੈਂ ਬੜੇ ਨਜ਼ਾਰੇ
ਮੈਨੂੰ ਇਹੀ ਮੇਰੇ ਨਾਲ ਕੋਈ ਗੱਲਾਂ ਕਰੀ ਜਾਏ, ਮੇਰੀ ਸਾਰੀ ਸਟੋਰੀ ਸੁਣੇ।
ਰੋਂਦੀ ਆ, ਅੱਜ ਹੱਸਣ ਡਈ ਆ।
ਨਜ਼ਾਰੇ ਕਰਾ ਰਹੀ ਵੀ।
ਹੈਂ?
ਮੈਂ ਤੇ ਬਾਹਰ ਬੜੇ ਨਜ਼ਾਰੇ ਨਾਲ ਸੁੱਤਾ, ਪਰ ਪਤਾ ਕੀ ਹੈ, ਕੁਰਸੀਆਂ ਕਰਦੀਆਂ ਕੜੈਂ ਕੜੈਂ ਕੜੈਂਚ ਕੜੈਂਚ ਕਰਦੀਆਂ ਤੇ ਰਾਤ ਏਡੀ ਜ਼ੋਰ ਦੀ ਬਾਜੀ ਪਈ, ਨਾਲੇ ਹੀ ਕੁਰਸੀਆਂ ਤੇ ਨਾਲੇ ਮੈਂ ਥੱਲੇ। ਮੈਂ ਆਲੇ ਦੁਆਲੇ ਵੇਖਿਆ, ਮੈਂ ਵੇਖਿਆ ਤਾਂ ਨਹੀਂ ਕਿਸੇ ਨੇ। ਫੇਰ ਉੱਠ ਕੇ ਪਰਨਾ ਪੁਰਨਾ ਸੋਹਰਾ ਕਰਕੇ ਫਿਰ ਮੈਂ ਦੂਜੀ ਅੱਗੋਂ।
ਕੁਰਸੀਆਂ ਫਿਸਲ ਗਈਆਂ ਹੋਣੀਆਂ ਨੇ ਨਾ।
ਕੁਰਸੀਆਂ ਦਾ ਫਾਇਦਾ, ਕੁਰਸੀਆਂ ਕੜਾਇਆ ਕੜਾਇਆ ਨਹੀਂ ਕਰਦੀਆਂ, ਇਹਨੇ ਫਾਇਦਾ ਚੁੱਕਿਆ ਕੁਰਸੀਆਂ ਦਾ। ਕੜਾਇਆ ਕੜਾਇਆ ਹੀ ਕਰਦੇ ਆ ਇਹ।
ਨਹੀਂ ਨਹੀਂ, ਕੁਰਸੀਆਂ ਉਹਦੇ ਗੈਪ ਹੀ ਨਾ, ਕੁਰਸੀਆਂ ਸਹੀ ਨਹੀਂ ਹੈਗੀਆਂ।
ਇਹ ਪੜਾਇਆ ਪੜਾਇਆ, ਇਹ ਪੜਾਇਆ ਪੜਾਇਆ ਕਰਦੇ ਆ, ਕੜਾਇਆ ਕੜਾਇਆ।
ਲੈ।
ਹੁਣ ਕਾਕੇ ਨੂੰ ਵੇਖ ਆਈਏ ਬੇਬੀ ਨੂੰ।
ਪੁਆਇੰਟ ਪੁਆਇੰਟ ਹੀ ਬਦਲਦਾ ਹੈ ਨਾ, ਕੜਾਇਆ ਕੜਾਇਆ ਕਰਦੀਆਂ ਕੁਰਸੀਆਂ। ਇਹਨਾਂ ਨੇ ਕਹਿਣਾ ਮੈਂ ਪੜਾਇਆ ਪੜਾਇਆ ਕਰਦੇ ਆ।
ਹਾਂ,
ਮੈਂ ਬੇਬੀ ਨੂੰ ਵੀ ਵੇਖ ਕੇ ਆਈ ਹੁਣ।
ਬੇਬੀ ਵੀ ਸੁੱਤਾ ਨਹੀਂ ਹੈ।
ਲਿਆਓਗੇ ਵੇਖਣਾ ਕੀ ਨਾ ਦਓ।
ਦਈਏ ਹਨਾ ਹੁਣ ਹੱਥ ਹੱਥਾਂ 'ਚ ਫੜਾ ਦੇਣ ਹੁਣ। ਸਬਰ ਨਹੀਂ ਹੋਣ ਡਿਆ ਮੈਨੂੰ ਤੇ ਨੀ ਮੈਂ ਮਨੇਰ ਦੀ ਉੱਠ ਕੇ ਬੈਠੀ ਹੁਣ।
ਕੋਈ ਬੇਬੀ ਵੀ ਕਹਿੰਦਾ ਨਾ ਮੈਨੂੰ ਛੱਡ ਕੇ ਕਿੱਥੇ ਚਲ ਗਏ ਸਾਰੇ ਹੈਂ।
ਹਾਂ। ਦਾ ਨਾਸ਼ਤਾ ਆ ਗਿਆ ਸਵੇਰੇ ਸਵੇਰੇ, ਸੈਂਡਵਿਚ ਤੇ ਉਹ ਕੀ ਆ?
ਪਤਾ ਨਹੀਂ ਉਹ ਕੀ ਹੈ।
ਹਸਪੀਟਲ ਵੱਲੋਂ ਹੀ ਆਉਂਦਾ ਹੈ।
ਹਾਂ,
ਧਿਆਨ ਨਾਲ,
ਮੈਂ ਘੁੱਟ ਘੁੱਟ ਵੇਖਦੇ ਆ, ਮੈਂ ਕਿਹਾ ਖਾ ਨੂੰ ਦਿਲ ਕਰਦੇ ਆ।
ਧਿਆਨ ਨਾਲ ਸੰਦੀਪ।
ਤੇ ਖਾ ਲਓ ਜਿੰਨੇ ਖਾਣਾ ਹੈ, ਮੈਂ ਰੋਟੀ ਖਾ ਲੂੰਗੀ।
ਸਿਮਰ ਸਿਮਰ ਗਿਆ, ਸਿਮਰ
ਆਹੋ ਲੈ, ਅਸੀਂ ਰੋਟੀ ਖਾ ਲੈਣੀ, ਤੂੰ ਆਪਣਾ ਖਾ। ਅਸੀਂ ਤੇ ਆਪਣਾ ਢਿੱਡ ਭਰ ਲੈਣਾ। ਤੇ ਅਸੀਂ ਰਾਤੀ ਪਨੀਰ ਪਨੂਰ ਮੰਗਾਇਆ ਸੀ, ਤੂੰ ਕੀ ਖਾਧਾ ਸੀ ਦੱਸ?
ਪਨੀਰ ਖਾਧਾ ਤੁਸੀਂ?
ਆਹੋ, ਤੈਨੂੰ ਦੱਸਿਆ ਨੀ ਕਿ ਤੂੰ ਕਹੇ ਨਾ।
ਕੱਦੂ ਕਸੇ ਲੈ ਗਿਆ ਇਹ, ਕੱਦੂ ਕਸੇ ਲੈ ਗਿਆ ਇਹ।
ਬੱਲੇ ਬੱਲੇ, ਤੇ ਮੈਨੂੰ ਖਿਚੜੀ ਫੜਾਉਣ ਲੱਗਿਆ ਕਿੱਦਾਂ ਡਏ ਹੀ ਕਰਨ।
ਇਹ ਕੰਮ ਦਾ ਪਨੀਰ ਨਹੀਂ ਕਿ ਮੈਂ ਸੁੱਟ ਛੱਡੀ।
ਤਾਂ ਹੀ ਤੈਨੂੰ ਦੱਸਿਆ ਨੀ।
ਨਹੀਂ, ਤੈਨੂੰ ਮੈਂ ਦੱਸਿਆ ਜੋ ਹੋਣਾ ਦਲੀਆ ਤੇ ਦਹੀਂ ਹੋਣਾ।
ਇਹ ਕੀ ਆ?
ਇਹ ਦਲੀਆ ਏ, ਮਿੱਠਾ ਹੋਣਾ ਦਲੀਆ, ਨਾਲ ਸੈਂਡਵਿਚ ਖਾ ਆਪਣਾ।
ਲੈ ਲਓ ਆ ਮੈਂ।
ਹਸਪੀਟਲ ਆ ਲੁਧਿਆਣੇ, ਗੁਰੂ ਤੇਗ ਬਹਾਦਰ ਹਸਪੀਟਲ। ਤੇ ਆਪਾਂ ਹੁਣ ਘਰ ਚੱਲੇ ਆ। ਸਿਮਰ ਗਏ ਮੋਟਰਸਾਈਕਲ ਲੈਣ, ਉਹ ਜਾਣ ਡੇ। ਘਰੋਂ ਫਰੈਸ਼ ਹੋਈਏ, ਸਮਾਨ ਜਿਹੜਾ ਧੋਣ ਧਾਣ ਵਾਲਾ ਧੋ ਕੇ ਰੱਖ ਆਵਾਂ ਤੇ ਏਦਾਂ ਘਰ ਹੋਈਏ। ਗਾਇਸ, ਅਸੀਂ ਘਰ ਪਹੁੰਚ ਗਏ ਆ ਤੇ 10 ਵਜੇ ਦਾ ਟਾਈਮ ਹੋ ਗਿਆ। ਆਪਾਂ ਉਹਦਾ ਕਿੰਨੇ ਚਿਰ ਦੇ ਘਰ ਆ ਗਏ ਆ, ਕਿਉਂਕਿ ਘਰ ਆ ਕੇ ਸਮਾਨ ਕੰਮ ਕੁਮ ਕਰਨ ਲੱਗ ਪਏ। ਕੱਪੜੇ ਭਿਉਂ ਕੇ ਆਈ ਆ ਜਿਹੜੇ ਧੋਣ ਵਾਲੇ ਆ, ਆ ਜੋੜਨੇ ਆ। ਤੇ ਇੱਧਰ ਇਹ ਭਾਂਡੇ ਧੋਣ ਡੇ ਆ, ਮੈਂ ਚੌਲ ਬਣਾਏ, ਉਹਨਾਂ ਨੂੰ ਤੜਕਾ ਲਾਉਣਾ ਏ। ਇਹ ਭਾਂਡੇ ਧੋਣ ਡੇ ਆ।
ਆਏ ਆਏ।
ਸਾਡੇ ਘਰ ਆਈਆਂ ਖੁਸ਼ੀਆਂ, ਰੱਬ ਨੇ ਸਾਨੂੰ ਦਿੱਤੀ ਲక్ష్ਮੀ, ਕਰਮਾਂ ਵਾਲੇ ਅਸੀਂ।
ਹਾਂ ਹਾਂ, 8 ਸਾਲ ਬਾਅਦ ਕੀ ਆਈ।
5 ਸਾਲ ਬਾਅਦ ਸਾਡੇ ਘਰ khusiyan aayia ਨੇ, ਬਾਬੇ ਨੇ ਬਹੁਤ ਕਿਰਪਾ ਕੀਤੀ ਹੈ।
ਹਾਂ ਹਾਂ, ਸੰਦੀਪ ਦੇ 5 ਸਾਲ ਬਾਅਦ ਬੇਬੀ ਹੋਇਆ ਹੈ, 5 ਸਾਲ ਬਾਅਦ।
ਤੇ ਮੈਂ ਨਹੀਂ ਬਿਨਾਂ ਦਿਆ ਹੈਲਪ ਕਰਾਉਣ ਅਸੀਂ
ਹੈਲਪ ਕਰਾਉਣ ਡੇ, ਇਹ ਭਾਂਡੇ ਧੋਣ ਡੇ ਆ ਤੇ ਮੈਂ ਚੌਲ ਬਣਾਤੇ ਆ। ਤੇ ਆਪਾਂ ਚੌਲ ਭਾਜੀ ਗੀਤਾ ਭਾਜੀ ਕਹਿੰਦਾ ਸੀ ਪਾ ਲੂਣ ਵਾਲੇ ਚੌਲ ਖਾਣੇ। ਮੈਂ ਕਿਹਾ ਆਪਾਂ ਸਾਰਾ ਸਮਾਨ ਪਾ ਪੂ ਕੇ ਬਣਾ ਕੇ ਵਧੀਆ ਚੌਲ ਬਣਾ ਕੇ ਖੜਾਂਗੇ।
ਤੇ ਅਸੀਂ ਲੂਣ ਵਾਲੇ, ਮਟਰਾਂ ਵਾਲੇ, ਸ਼ਿਮਲਾ ਮਿਰਚ ਵਾਲੇ ਤੇ ਪਨੀਰ ਵਾਲੇ ਸਾਰੇ ਹੀ ਲੈ ਕੇ ਜਾਣੇ ਹੁਣ।
ਹਾਂ, ਤੇ ਸਾਰੇ ਹੀ ਲੈ ਕੇ ਜਾਣੇ। ਚੌਲ ਬਣਾ ਕੇ ਰੱਖ ਲਏ ਆ, ਅਲੱਗ ਤੜਕਾ ਲਾਉਣਾ ਏਦਾਂ। ਫਿੱਕੇ ਚੌਲ ਬਣਾ ਕੇ ਰੱਖ ਲਏ ਆ, ਜਾਣ ਲੱਗਿਆ ਲੰਮੀ। ਪਹਿਲਾਂ ਮੈਂ ਕੱਪੜੇ ਕੁੱਪੜੇ ਧੋ ਲਾਂ, ਦਾ ਕੰਮ ਸਾਂਭ ਲਈਏ ਸਾਰਾ ਤੇ ਫਿਰ ਜਾਣੇ ਆ। ਸੰਦੀਪ ਦੇ ਤੇ ਮੈਂ ਉਧਰ ਸਫਾਈ ਨਾ ਕੱਲ ਹੀ ਕਰਤੀ ਸੀ, ਕੱਲ ਕਰਤੀ ਸੀ ਜਦੋਂ ਅਜੇ ਇਹਨੂੰ ਐਡਮਿਟ ਨਹੀਂ ਸੀ ਕੀਤਾ। ਭਾਜੀ ਕਹਿੰਦੇ ਸੀ ਜਦੋਂ ਐਡਮਿਟ ਕਰਨਗੇ ਉਦੋਂ ਤੁਸੀਂ ਘਰੋਂ ਤੁਰਿਓ, ਤੇ ਫਿਰ ਬਾਅਦ ਵਿੱਚ ਐਡਮਿਟ ਕਰ ਲਿਆ ਸੀ। ਫਿਰ ਮੈਂ ਫੁਲਕੇ ਲਾ ਕੇ ਘਰੋਂ ਲੈ ਗਈ ਹਾਂ ਕੱਲ ਇਦਾਂ। ਉਧਰੋਂ ਸੰਦੀਪ ਵੱਲੋਂ ਸਫਾਈ ਸਾਰੇ ਉਹਦੇ ਘਰ ਦੀ ਕਰਤੀ। ਫਿਰ ਮੈਂ ਹਾਂ ਅੱਜ ਇੱਧਰ ਕਰ ਲਾਂ, ਇੱਧਰ ਮੈਂ ਇਦਾਂ ਹੀ ਛੱਡ ਗਈ ਹਾਂ। ਤੇ ਹੁਣ ਇੱਧਰ ਕਰਕੇ ਫਿਰ ਆਪਾਂ ਜਾਂਦੇ, ਕਿਉਂਕਿ ਅਜੇ ਬੇਬੀ ਨੂੰ ਨਾ ਉਹਨਾਂ ਨੇ ਮਸ਼ੀਨ 'ਚ ਰੱਖਿਆ ਵਾ ਤੇ ਉਹਨਾਂ ਨੇ 1:30 ਵਜੇ ਡਾਕਟਰ ਆਉਣਾ ਵਾ, ਬੇਬੀ ਚੈੱਕ ਕਰਨ ਵਾਲੇ ਨੇ, ਬੱਚਿਆਂ ਵਾਲੇ ਨੇ। ਫਿਰ ਉਹ ਬਾਅਦ ਵਿੱਚ ਸਾਨੂੰ ਦੇਣਗੇ ਚੈੱਕ ਕਰਕੇ। ਉੱਦਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੈਸੇ ਹੀ ਕਹਿੰਦੇ ਕਿ ਡਾਕਟਰ ਆਉਣਗੇ ਤੇ ਫਿਰ ਬਾਅਦ ਵਿੱਚ ਤੁਹਾਨੂੰ ਦਵਾਂਗੇ। ਤੇ ਫਿਰ ਮੈਂ ਹੁਣ ਜਦੋਂ 1:30 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਖਤਮ ਕਰਕੇ ਫਰੈਸ਼ ਹੋ ਕੇ ਫਿਰ ਸ਼ਾਪਿੰਗ ਕਰਨੀ ਥੋੜੀ ਜਿਹੀ ਬੇਬੀ ਲਈ, ਤੇ ਉਹਦੇ ਲਈ ਕੁਛ ਲਈਏ ਤੇ ਫਿਰ ਜਾਂਦੇ ਆ। ਠੀਕ ਆ, ਤੇ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਤੇ ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਇਹ ਹੋ ਗਈ ਆ ਘਰ ਦੀ
ਉਧਰ ਮੈਂ ਹਸਪੀਟਲ 'ਚ ਚਾਹ ਬਣਾਉਣ ਦਿਆਂ, ਅੱਜ ਮੈਂ ਘਰ ਬਣਾਉਣ ਦਿਆਂ ਚਾਹ। ਆਪਾਂ ਚਾਹ ਬਣਾਉਣ 'ਚ ਐਕਸਪਰਟ ਹੋ ਗਏ ਆ।
ਚਾਹ, ਘਰ ਬਣਾ ਕੇ ਲੈ ਕੇ ਜਾਣੀ ਆ।
ਹਸਪੀਟਲ ਕੱਲ ਵੀ ਬਣਾ ਕੇ ਲੈ ਗਿਆ, ਅੱਜ ਵੀ ਬਣਾ ਕੇ ਲਿਆ, ਲਾਚੀਆਂ ਪਾ ਕੇ, ਪੱਤੀ ਪਾ ਕੇ, ਖੰਡ ਪਾ ਕੇ।
ਬੈਠੇ ਕਿੱਥੇ ਹੋ?
ਇਹ ਸਾਡਾ ਸਟਾਈਲ ਹੈ ਚਾਹ ਬਣਾਉਣ ਦਾ।
ਚਲ ਮੈਂ ਕੰਮ ਸਾਂਭ ਲਾਂ, ਹੁਣ ਟਾਈਮ ਨਹੀਂ ਗੱਲਾਂ ਦਾ। ਆਈ ਹੋ ਗਈ, ਹੁਣ ਅਸੀਂ ਘਰ ਹਸਪੀਟਲ ਚੱਲੇ ਆ। ਤੇਰੇ ਬਿਨਾ।